ਕੁਝ ਕਾਲ ਸਹਾ ਗਰਾਈ ਮਾਹੇ ਗੁਰਜ ਕੀ ਪਤੇ ਮਲਾਰ ਮਹੱਲਾ ਪਹਿਲਾ ਦੁਖ ਮਹਰਾ ਮਾਰਨ ਹਰ ਨਾਮ ਸਿਲਾ ਸੰਤੋਖ ਈਸਨ ਹੱਥ ਦਾਨ ਨਿਤ ਨਿਤ ਲੇਹੋ ਨ ਚੀਜੈ ਦੇਹ ਅੰਤ ਕਾਲ ਜਮ ਮਾਰੈ ਠੀਹ ਐਸਾ दारू ਖਾਹੇ ਗਵਾਰ ਜੀਤ ਖਾਦੈ ਤੇਰੇ ਜਾਹੇ ਵਿਕਾਰ ਰਹਾਉ ਰਾਜਮਾਲ ਜੋਬਨ ਸਭ ਛਾਵ ਰਾਜਮਾਲ ਜੋਬਨ ਇਥੇ ਵਿਸਰਾਮ ਹੈ ਸਭ ਛਾਵ ਬਿੰਦੀ ਲੱਗੀ ਹੈ ਰਾਜਮਾਲ ਜੋਬਨ ਸਭ ਛਾਵ ਰਥ ਫਿਰੰਦਾ ਦੀਛਹਤਾਵ ਦੇਹ ਨਾ ਨਾਉ ਨਹੁ ਵਜਾਤ ਦੇਹ ਨਨਾਲ ਨਹੁ ਵਜਾਤ ਉਥੈ ਦੇਹ ਐਥੈ ਸਭ ਰਾਤ ਹਾਂ ਦੇਖੋ ਇਸ ਤਾਂ ਬੋਲਣਾ ਉਥੈ ਦੇਹ ਐਥੈ ਸਭ ਰਾਤ ਸਾਧ ਕਰ ਸੰਦਾ ਸੰਦਾ ਤਰਸਨਾ ਕਿਉ ਤੇਲ ਸਾਧ ਕਰ ਸੰਦਾ ਸਾਧ ਪੋਲਾ ਦਦੇ ਨਾਲ ਹੈ ਸੰਦਾ ਇਹ ਧਦੇ ਨਾਲ ਨਾਲ ਬਿੰਦੀ ਹੈ ਸਾਧ ਕਰ ਸੰਦਾ ਕ੍ਰਿਸ਼ਨਾ ਕਿਉ ਤੇਲ ਕਾਮ ਕ੍ਰੋਧ ਅਗਨੀ ਸਿਉ ਮੇਲ ਹੋਮਜਗ ਅਰ ਪਾਠ ਪ੍ਰਾਣ ਜੋ ਤਿਸ ਭਾਵੈ ਸੋ ਪ੍ਰਮਾਣ ਤਾਪ ਕਾਗਦ ਤੇਰਾ ਨਾਮ ਨਿਸ਼ਾਨ ਜਿਨ ਕਉ ਲਿਖਿਆ ਇਹ ਨਿਧਾਨ ਸੇ ਤਨਵੰਤ ਧਨਵੰਤ ਸੇ ਤਨਵੰਤ ਦਿਸਹਿ ਘਰ ਜਾਏ ਨਾਨਕ ਜਨਨੀ ਧੰਨ ਨਾਨਕ ਜਨਨੀ ਧੰਨੀ ਮਾਇ ਵੈਸੇ ਵਿਸਰਾਮ ਨਾਨਕ ਪਦ ਤੇ ਯਮਕ ਲਾ ਕੇ ਨਾਨਕ ਜਨਨੀ ਧੰਨੀ ਮਾਇ ਇਸ ਤਰ੍ਹਾਂ ਲਾਉਣਾ ਮਲਾਰ ਮਹੱਲਾ ਪਹਿਲਾ ਬਾਗੇ ਕਾਪੜ ਬੋਲਾ ਬੈਣ ਲੰਮਾ ਨੱਕ ਕਾਲੇ ਤੇਰੇ ਨੈਣ ਕਬਹੂ ਸਾਹਿਬ ਦੇਖਿਆ ਭੈਣ ਹਾਂ ਕਬਹੂ ਤੇ ਵਿਸਰਾਮ ਲਾਉਣਾ ਹੈ ਕਬਹੂ ਸਾਹਿਬ ਦੇਖਿਆ ਭੈਣ ਉਡਾ ਉਡ ਚੜਾ ਅਸਮਾਨ ਉਡਾ ਉਡ ਚੜਾ ਅਸਮਾਨ ਸਾਹਿਬ ਸਮ੍ਰਿਥ ਸਮ੍ਰਿਥ ਸਾਹਿਬ ਸਮ੍ਰਿਥ ਤੇਰੇ ਤਾਣ ਜਾਲ ਥਲ ਡੂੰਗਰ ਦੇਖਾਂ ਤੀਰ ਥਾਣ ਤਨੰਤਰ ਸਾਹਿਬ ਵੀਰ ਜਿਨ ਤਨ ਸਾਜ دیے ਸਾਜ ਤੇ ਲਾ ਦੋ ਜਿਨ ਤਨ ਸਾਜ دیے ਨਾਲ ਖੰਭ ਆਤ ਤ੍ਰਿਸ਼ਨਾ ਉੱਡਣਾ ਕੀ ਡੰਝ ਨਦਰ ਕਰੇ ਨਦਰ ਨਦਰ ਕਰੇ ਤਾਂ ਬੰਦਾ ਧੀਰ ਨਦਰ ਕਰੇ ਤਾਂ ਬੰਦਾ ਧੀਰ ਨਹੀਂ ਨਦਰ ਕਰੇ ਤੇ ਵਿਸਰਾਮ ਲਾ ਲੋ ਤਾਂ ਬੰਦਾ ਧੀਰ ਜੋ ਵੇਖਾਲੇ ਤਿਉ ਵੇਖਾ ਵੀਰ ਨਾ ਇਹ ਤਨ ਜਾਏਗਾ ਨਾ ਜਾਹੇਗੇ ਖੰਭ ਪੌਣੇ ਪਾਣੀ ਅਗਨੀ ਕਾ ਸੰਬੰਧ ਨਾਨਕ ਕਰਮ ਹੋਵੇ ਜਪਿਐ ਕਰ ਗੁਰ ਪੀਰ ਇਸ ਰਾਮ ਨਾਨਕ ਕਰਮ ਹੋਵੇ ਇਥੇ ਵਿਸਰਾਮ ਹੈ ਜਪਿਐ ਇਥੇ ਯਮ ਕਲਾ ਕੀ ਬੂਨਾ ਜਪਿਐ ਕਰ ਗੁਰ ਪੀਰ ਨਾਨਕ ਕਰਮ ਹੋਵੇ ਜਪਿਐ ਕਰ ਗੁਰ ਪੀਰ ਸਤਿ ਸਮਾਵੈ ਇਹੋ ਸਰੀਰ ਮਲਾਰ ਮਹੱਲਾ ਤੀਜਾ ਚੌਪਦੇ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਿਰੰਕਾਰ ਆਕਾਰ ਹੈ ਆਪੇ ਆਪੇ ਭਰਮ ਪੁਲਾਏ ਕਰ ਕਰ ਕਰਤਾ ਆਪੇ ਵੇਖੈ ਜੇਤ ਭਾਵੈ ਤਿਤ ਲਾਏ ਸੇਵਕ ਕਉ ਇਹ ਹਾ ਵਡਿਆਈ ਜਾ ਕਾ ਹੁਕਮ ਮਨਾਏ ਆਪਣਾ ਭਾਣਾ ਆਪੇ ਜਾਣੈ ਗੁਰ ਕਿਰਪਾ ਤੇ ਲਹੀਐ ਇਹ ਹਸਕਤ ਸਿਵੈ ਘਰ ਆਵੈ ਜੀਵ ਵਿਧਾ ਮਾਰ ਰਹੀਐ ਰਹਾਉ ਵੇਦ ਪੜੈ ਪੜਵਾਦ ਵਿਖਾਣੈ ਬ੍ਰਹਮਾ ਵਿਸਨ ਮਹੀਸਾ ਇਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ ਜਨਮ ਮਰਨ ਕਾ ਸਹਸਾ ਗੁਰ ਪ੍ਰਸਾਦੀ ਏਕੋ ਜਾਣੈ ਇਹ ਜਨਮ ਮਰਨ ਨਾਣੀ ਨਾਲ ਪਾਠ ਸੁਧਾ ਇੱਥੇ ਨੰਨੇ ਨਾਲ ਛਪਿਆ ਹੋਇਆ ਸੀ ਨਾਣੇ ਨਾਲ ਪਾਠ ਹੈ ਜਨਮ ਮਰਨ ਕਾ ਸਹਸਾ ਜਨਮ ਮਰਨ ਕਾ ਸਹਸਾ ਗੁਰ ਪ੍ਰਸਾਦੀ ਏਕੋ ਜਾਣੈ ਚੁੱਕੈ ਮਨੋ ਅੰਦੇਸਾ ਹਮ ਦੀਨ ਮੂਰਖ ਅਵਿਚਾਰੀ ਅਵਿਚਾਰੀ ਨਹੀਂ ਕਹਿਣਾ ਅਵਿਚਾਰੀ ਆ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹਮ ਦੀਨ ਮੂਰਖ ਅਵਿਚਾਰੀ ਹਮ ਦੀਨ ਮੂਰਖ ਅਵਿਚਾਰੀ ਅਵਿਚਾਰੀ ਤੂੰ ਚਿੰਤਾ ਕਰੋ ਹਮਾਰੀ ਓਹ ਦਯਾਲ ਕਰਦਾਸ ਦਾਸ ਆਕਾ ਸੇਵਾ ਕਰੀ ਤੁਮਾਰੀ ਏਕ ਨਿਧਾਨ ਦੇਹ ਤੂੰ ਆਪਣਾ ਆਹਨਸ ਨਾਮ ਵਖਾਣੀ ਕਹਿਤ ਨਾਨਕ ਗੁਰ ਪ੍ਰਸਾਦੀ ਬੂਝਹੁ ਕੋਈ ਐਸਾ ਕਰੇ ਵਿਚਾਰਾ ਬੂਝਹੁ ਪਤਿ ਵਿਸਰਾਮ ਹੈ ਜਿਉ ਜਲ ਉਪਰ ਫੇਨ ਗੁਦਬਦਾ ਤੈਸਾ ਇਹ ਸੰਸਾਰਾ ਜਿਸ ਤੇ ਹੋਵਾ ਤਿਸਹਿ ਸਮਾਨਾ ਚੂਕ ਗਿਆ ਪਾਸਾਰਾ ਮਲਾਰ ਮਹੱਲਾ ਤੀਜਾ ਜਿਨੀ ਹੁਕਮ ਪਛਾਣਿਆ ਸੇ ਮਿਲੇ ਹੋ ਮੈਂ ਸ਼ਬਦ ਜਲਾਏ ਜਿਨੀ ਹੁਕਮ ਪਛਾਣਿਆ ਇਥ ਠਮਕ ਸੇ ਮਿਲੇ ਇਥ ਵਿਸਰਾਮ ਹੋ ਮੈਂ ਇਥ ਯਮਕ ਲਾ ਦਨੀ ਹੈ ਸ਼ਬਦ ਜਲਾਏ ਸੱਚੀ ਭਗਤ ਕਰਹਿ ਦਿਨ ਰਾਤੀ ਸੱਚ ਰਹੇ ਲਿਵ ਲਾਏ ਸਦਾ ਸੱਚ ਹਰ ਵੇਖਦੇ ਗੁਰ ਕੈ ਸ਼ਬਦ ਸੁਭਾਏ ਮਨ ਰੇ ਹੁਕਮ ਮੰਨ ਸੁਖ ਹੋਏ ਪ੍ਰਭ ਭਾਣਾ ਆਪਣਾ ਭਾਵ ਦਾ ਜਿਸ ਬਖਸ਼ੇ ਤਿਸ ਬਿਗਨ ਨ ਤਿਸ ਬਿਗਨ ਨ ਕੋਏ ਰਹਾਉ ਤ੍ਰੈ ਗੁਣ ਸੱਬਾ ਧਾਤ ਹੈ ਨਾ ਹਰ ਭਗਤ ਨਾ ਭਾਏ ਗਾਤ ਮੁਕਤ ਕਦੇ ਨ ਹੋਵਈ ਹੋ ਮੈਂ ਕਰਮ ਕਮਾਹੀ ਸਾਹਿਬ ਭਾਵੈ ਸੋ ਥੀਐ ਪਇਆ ਕਿਰਤ ਫਿਰਾਹੀ ਸਤਗੁਰ ਭੇਟਿਆ ਮਨ ਮਰ ਰਹਿ ਹਰ ਨਾਮ ਵਸੈ ਮਨ ਆਏ ਜਿਸ ਕੀ ਕੀਮਤ ਨਾ ਪਵੈ ਕਹਿਣਾ ਪਿਸੂ ਨਾ ਜਾਏ ਚੌਥਾ ਪਦ ਵਾਸਾ ਹੋਇਆ ਸਚੈ ਰਹੈ ਸਮਾਏ ਮੇਰਾ ਹਰ ਪ੍ਰਭ ਅਗਮ ਅਗੋਚਰ ਹੈ ਧੀਮਤ ਕਹਿਣ ਨਾ ਜਾਏ ਗੁਰ ਪ੍ਰਸਾਦੀ ਬੁੱਝੀਐ ਸਬਦਿ ਕਾਰ ਕਮਾਈ ਨਾਨਕ ਨਾਮ ਸਲਾਹਿ ਤੂ ਹਰ ਹਰ ਦਰ ਸੋਭਾ ਪਾਈ ਨਾਨਕ ਨਾਮ ਸਲਾਹਿ ਤੂ ਇਥੇ ਵਿਸਰਾਮ ਹੈ ਹਰ ਇਹ ਵਖਰਾ ਪਦ ਬੋਲਣਾ ਹੈ ਖਾਰਦਾਰ ਇਹ ਸੰਬੰਧਕ ਪਾਠ ਹੈ ਇਥੇ ਠਮਕ ਲਾ ਦਿੰਨੀ ਹੈ ਹਰ ਹਰਦਾਰ ਸੋਭਾ ਪਾਇ ਮਲਾਰ ਮਹੱਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ ਗੁਰ ਬਿਨ ਦਾਤਾ ਕੋਈ ਨਾਹੀ ਬਖਸ਼ੇ ਨਦਰ ਕਰੇ ਕਰੇ ਗੁਰ ਮਿਲਿਆ ਸਾਤ ਊਪਜੈ ਅਨੰਦਨ ਨਾਮ ਲਏ ਮੇਰੇ ਮਨ ਹਰ ਅੰਮ੍ਰਿਤ ਨਾਮ ਤੇ ਆਏ ਅੰਮ੍ਰਿਤ ਬੋਲਿਆ ਕਰ ਅੰਮ੍ਰਿਤ ਨਾਮ ਤੇ ਆਏ ਸਤ ਗੁਰ ਪੁਰਖ ਮਿਲੈ ਨਾਉ ਪਾਈਐ ਹਰ ਨਾਮੇ ਸਦਾ ਸਮਾਏ ਰਹਾਉ ਮਨ ਮੁਖ ਸਦਾ ਵਿਛੜੇ ਫਿਰੈ ਕੋਈ ਨਾ ਕਿਸ ਹੀ ਨਾਲ ਹਉਮੈ ਵੱਡਾ ਰੋਗ ਹੈ ਸਿਰ ਮਾਰੇ ਜਮ ਕਾਲ ਗੁਰਮਤ ਸਤ ਸੰਗਤ ਨ ਵਿਛੁੜੈ ਅਨ ਦਿਨ ਨਾਮ ਸੰਭਾਲ ਸਭ ਨਾ ਕਰਤਾ ਏਕ ਤੂ ਨੇਤ ਕਰ ਦੇਖ ਹੈ ਵਿਚਾਰ ਇੱਕ ਗੁਰਮੁਖ ਆਪ ਮਿਲਾਇਆ ਬਖਸ਼ੇ ਭਗਤ ਪੰਡਾਰ ਤੂ ਆਪੇ ਸਭ ਕੁਛ ਜਾਣਦਾ ਕਿਸ ਆਗਾ ਕਰੀ ਪੁਕਾਰ ਕਿਸ ਆਗਾ ਕਰੀ ਪੁਕਾਰ ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ ਅਨ ਦਿਨ ਹਰ ਹਰ ਉਚਰੈ ਗੁਰ ਕੈ ਸਹਜ ਸੁਭਾਏ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ ਮਲਾਰ ਮਹੱਲਾ ਤੀਜਾ ਗੁਰ ਸਾਲਾਹੀ ਸਦਾ ਸੁਖ ਦਾਤਾ ਪ੍ਰਭ ਨਾਰਾਇਣ ਸੋਈ ਗੁਰਪਾਲ ਸਾਧ ਪਰਮ ਪਦ ਪਾਇਆ ਵੱਡੀ ਵਡਿਆਈ ਹੋਈ ਆਨ ਦਿਨ ਗੁਣ ਗਾਵੇ ਨਿਤ ਸਾਚੇ ਸੱਚ ਸਮਾਵੇ ਸੋਈ ਮਨ ਰੇ ਗੁਰਮੁਖ ਰਿਦਾ ਵਿਚਾਰ ਤਜ ਕੂ ਤਜ ਕੂੜ ਕੁਟੰਬ ਹੋਮ ਬਿਖ ਤ੍ਰਿਸ਼ਨਾ ਚੱਲਣ ਰਿਦਾ ਸਮਾਲ ਰਹਾਉ ਸਤਗੁਰ ਦਾਤਾ RAM ਨਾਮ ਕਾ ਹੋਰ ਦਾਤਾ ਕੋਈ ਨਾਹੀ ਹੋਰ ਦਾਤਾ ਕੋਈ ਨਾਹੀ ਜੀਵ ਦਾਣ ਦੇ ਤ੍ਰਿਪਤਾਸੇ ਸੱਚੇ ਨਾਮ ਸਮਾਹੀ ਅਨ ਦਿਨ ਹਰ ਰਵਿਆ ਰੇਦ ਅੰਤਰ ਸਹਿਜ ਸਮਾਦ ਲਗਾਹੀ ਸਤਗੁਰ ਸਬਦੀ ਇਹ ਮਨ ਭੇਦਿਆ ਹਿਰਦੈ ਸਾ ਸਾਚੀ ਬਾਣੀ ਮੇਰਾ ਪ੍ਰਭ ਅਲਖ ਨਾ ਜਾਈ ਲਖਿਆ ਗੁਰਮੁਖ ਅਕਾਥ ਕਹਾਣੀ ਆਪੇ ਦਇਆ ਕਰੇ ਸੁਖ ਦਾਤਾ ਜਪਿਐ ਸਾਰੰਗ ਪਾਣੀ ਆਵਣ ਜਾਣਾ ਬਹੁੜ ਨ ਹੋਵੇ ਗੁਰਮੁਖ ਸਹਜ ਧਿਆਇਆ ਮਨ ਹੀ ਤੇ ਮਨ ਮਿਲਿਆ ਸੁਆਮੀ ਮਨ ਹੀ ਮਨ ਸਮਾਇਆ ਮਨ ਹੀ ਤੇ ਮਨ ਮਿਲਿਆ ਸੁਆਮੀ ਮਨ ਹੀ ਮਨ ਸਮਾਇਆ ਸਾਚ ਹੀ ਸਾਚ ਹੀ ਸੱਚ ਸਾਚ ਪਤੀਜੈ ਵਿਚਹੁ ਆਪ ਗਵਾਇਆ ਏਕੋ ਏਕ ਵਸੈ ਮਨ ਸੁਆਮੀ ਦੂਜਾ ਅਵਰ ਨ ਕੋਈ ਏਕੋ ਨਾਮ ਅੰਮ੍ਰਿਤ ਹੈ ਮੀਠਾ ਜਗ ਨਿਰਮਲ ਸੱਚ ਸੋਈ ਨਾਨਕ ਨਾਮ ਪ੍ਰਭੂ ਤੇ ਪਾਈਐ ਜਿਨ ਕੋ ਧੁਰ ਲਿਖਿਆ ਹੋਈ ਸਿਰ ਸਹਜ ਪਾਠ ਸੇਵਾ ਸਿਰ ਸਹਜ ਪਾਠ ਸੇਵਾ